ਹਾਂ ਹਾਂ ਰਾਜੀ, ਅੱਜ ਕਿਵੇਂ ਯਾਦ ਆ ਗਈ ਮੇਰੀ?
ਯਾਦ ਤਾਂ ਤੂੰ ਮੈਨੂੰ ਰੋਜ਼ ਹੀ ਆਉਣਾ ਗਾ, ਇਹੋ ਜਿਹੀਆਂ ਗੱਲਾਂ ਕਿਵੇਂ ਕਰਦਾ ਗਾ ਜਿਵੇਂ ਤੂੰ ਮੈਨੂੰ ਯਾਦ ਨਾ ਹੋਵੇਂ, ਬਥੇਰਾ ਯਾਦ ਆਉਣਾ ਗਾ।
ਤੇ ਯਾਦ ਆਉਣਾ ਤੇ ਕਦੇ।
ਤੂੰ ਨੀ ਕਰਦਾ ਤਾਂ ਫੇਰ ਕੀ ਹੋ ਗਿਆ, ਮੈਂ ਤਾਂ ਵਾਧੂ ਕਰਦੀ ਹਾਂ।
ਅੱਛਾ, ਤੇ ਯਾਦ ਤਾਂ ਆਉਣਾ ਤੇ ਫਿਰ ਮੈਨੂੰ ਕਦੇ ਫੋਨ ਫਾਨ ਹੀ ਕਰ ਲਿਆ ਕਰ, ਫੋਨ ਫਾਨ ਤੂੰ ਕਰਦੀ ਨੀ ਮੈਨੂੰ।
ਤੇ ਲੈ ਫੋਨ ਤੁਸੀਂ ਚੱਕੋ ਤਾਂ, ਮੈਂ ਤਾਂ ਤਾਂ ਕਰਕੇ ਨੀ ਕਰਦੀ ਸੀਗੀ। ਹੁਣ ਤੁਹਾਡੇ ਕੋਲੇ ਕੰਮ ਬਾਹਲਾ ਆਇਆ ਹੋਇਆ, ਫਾਈਲਾਂ ਬਾਹਲੀਆਂ ਆਈਆਂ ਹੋਈਆਂ ਪਈਆਂ ਤੇ ਮੈਂ ਧਿਆਨ ਨੀ ਕਰਦੀ ਹੁੰਦੀ ਗੀ।
ਉਹ
ਮੈਂ ਕਿਹਾ ਨਾ ਐਂ ਆਖੂਗਾ ਵੀ ਰਾਜੀ ਤਾਂ ਮੇਰੇ ਲਹੂ ਪੀ ਗਈ, ਵੀ ਚੱਲ ਵੀ ਮੈਂ ਕਹਿ ਕੇ ਦਿੱਤਾ ਵੀ ਮੈਂ ਤੈਨੂੰ ਭੇਜ ਦੂੰਗਾ ਬਾਹਰ, ਤੇ ਹੁਣ ਮੇਰੇ ਲਹੂ ਪੀ ਜਾਂਦੀ ਹੈ।
ਹੂੰ
ਮੈਨੂੰ ਹੁਣ ਆਏਂ ਆ, ਮੈਂ ਤੈਨੂੰ ਦੇਖ, ਮੈਂ ਤੇਰੇ ਆਫਿਸ ਆਈ ਸੀਗੀ ਤੇ ਮੈਂ ਤੈਨੂੰ ਇੱਕ ਗੱਲ ਨੀ ਆਖੀ ਸੀਗੀ?
ਹੂੰ,
ਇਹ ਗੱਲ ਆਖੀ ਸੀਗੀ ਵੀ ਹੁਣ ਤੇਰੀ ਜ਼ਿੰਮੇਵਾਰੀ ਹੈ ਵੀ ਮੈਂ ਬਾਰ ਬਾਰ ਨਾ ਤੈਨੂੰ ਫੋਨ ਕਰਾਂ, ਨਾ ਮੈਂ ਬਾਰ ਬਾਰ ਆਫਿਸ ਆਵਾਂ, ਨਾ ਮੈਂ ਸੁਨੇਹਾ ਲਾਵਾਂ।
ਕਿਹੜੀ? ਅੱਛਾ।
ਹੂੰ ਵੀ ਤੇਰੀ ਜ਼ਿੰਮੇਵਾਰੀ ਹੈ ਵੀ ਤੈਨੂੰ ਫਿਕਰ ਜ਼ਿਆਦਾ ਮੇਰਾ।
ਹਾਂ
ਹੂੰ
ਹਾਂ, ਫਿਕਰ ਤਾਂ ਮੈਨੂੰ ਹੈਗਾ। ਤੇ ਹੁਣ ਇਹ ਦੱਸ ਵੀ ਮੈਂ ਤਾਂ ਪਤਾ ਕੀ ਹੁਣ ਵਿਹਲਾ ਹੀ ਸੀਗਾ, ਦੀਵਾਲੀਆਂ ਦੀ ਮੈਂ ਕਰੀ ਜਾਂਦਾ ਸਫਾਈ ਆ ਆਪਣੇ ਦਾ ਆਫਿਸ ਦਾ, ਥੋੜਾ ਜਿਹਾ ਬਦਲਿਆ ਸੀ ਲੁੱਕ ਜਾ, ਮੈਂ ਕਿਹਾ ਨਾਲੇ ਝਾੜੂ ਪੋਚਾ ਜਿਹਾ ਹੋ ਗਿਆ।
ਹੂੰ ਹੂੰ ਹੂੰ
ਤੈਨੂੰ ਫੋਟੋ ਭੇਜੀ ਤਾਂ ਸੀਗੀ।
ਹੂੰ।
ਤੇ ਹੁਣ ਵਿਹਲਾ ਹੀ ਬੈਠਾ ਸੀ ਮੈਂ ਤਾਂ, ਮੈਂ ਹੁਣ ਕਿਹੜੀਆਂ ਹੁਣ ਦੀਵਾਲੀ ਵੇਲੇ ਲੋਕ ਪਟਾਕੇ ਵਜਾਉਂਦੇ ਘਰੇ, ਕੌਣ ਇੱਥੇ ਫਾਈਲਾਂ ਲਾਉਂਦਾ ਹੈਗਾ? ਹੁਣ ਤੂੰ ਦੱਸ।
ਤੇ ਤੁਸੀਂ ਤੇ ਮੇਰੀ ਲਾਉਣੀ ਸੀ ਫਾਈਲ, ਤੁਹਾਨੂੰ ਪਤਾ ਨੀ ਮੈਂ ਆਪਦੀ ਮੰਮੀ ਦਾ ਆਪਰੇਸ਼ਨ ਕਰਾਉਣਾ ਗਾ ਕਿੱਦਣ ਦਾ। ਹੈਂ, ਗੋਡੇ ਜਮਾਂ ਬਹਿ ਗਈ ਗੋਡਿਆਂ ਤੋਂ। ਮੈਂ ਤਾਂ ਇੰਨਾ ਤੈਨੂੰ ਪਿਆਰ ਕਰਦੀ ਹੈਗੀ, ਮੈਂ ਕਿਹਾ ਮੈਨੂੰ ਵੀ ਫਿਰਦਾ ਹੋਣਾ ਗਾ, ਪਰ ਮੈਨੂੰ ਕੀ ਪਤਾ ਸੀ ਤੇਰੇ ਚਿੱਤ 'ਚ ਚੋਰ ਹੈਗਾ।
ਅੱਛਾ। ਓ ਯਾਰ ਨਹੀਂ ਨਹੀਂ, ਪਿਆਰ ਮੈਂ ਤੈਨੂੰ ਘੱਟ ਕਰਦਾ ਨਾ, ਦੱਸ ਤੂੰ ਇਹੋ ਜਿਹੀਆਂ ਕਿਹੋ ਜਿਹੀਆਂ ਗੱਲਾਂ ਕਰਦੀ ਆਂ ਤੂੰ ਵਿਹੜੇ ਵਾਲੀਆਂ।
ਤੇ ਤੂੰ ਮੇਰੀ ਫਾਈਲ ਨਹੀਂ ਲਵਾਈ, ਉਹ ਫਾਈਲ ਲਵਾਉਣੀ ਸੀ ਤੂੰ ਮੇਰੀ।
ਤੇ ਫਾਈਲ ਮੈਂ ਹੁਣ ਇੱਥੇ ਬੈਠਾ ਬੈਠਾ ਲਾ ਦੇ, ਜੇ ਤੂੰ ਆਪਦੇ ਡਾਕੂਮੈਂਟ ਲੈ ਕੇ ਆਏਂਗੀ ਮੇਰੇ ਕੋਲੇ ਮੇਰੀ ਜਾਨ ਆ, ਮੈਂ ਫੇਰ ਹੀ ਤੇਰੀ ਫਾਈਲ ਲਾਊਂ।
ਮੈਨੂੰ ਨੀ ਪਤਾ, ਮੈਨੂੰ ਨੀ ਪਤਾ ਸੰਦੀਪ ਜੀ, ਤੁਸੀਂ ਮੈਨੂੰ ਭੇਜਣਾ ਹੈਗਾ ਮਲੇਸ਼ੀਆ।
ਅੱਛਾ।
ਹੂੰ।
ਤੇ ਤੇਰੀ ਸੋਚ ਰਹੀ ਨਾ ਉਹੀ ਵਿਹੜੇ ਵਾਲਿਆਂ ਵਾਲੀ, ਉਹੀ ਮਲੇਸ਼ੀਆ ਕੀ ਕਰੇਂਗੀ ਮਲੇਸ਼ੀਆ?
ਮੈਨੂੰ ਮੈਨੂੰ ਨੀ ਪਤਾ ਗਾ ਮੈਂ ਛੋਟੀ ਮੋਟੀ ਕੰਟਰੀ ਭੇਜ ਦੇ ਮੈਨੂੰ ਤਾਂ, ਵੱਡੀ ਦੀ ਤਾਂ ਮਿਹਨਤ ਹੀ ਨੀ ਕਰਦੀ।
ਛੋਟੀ ਮੋਟੀ ਕਿਉਂ ਫਿਰ? ਮਲੇਸ਼ੀਆ ਦੇ ਵਿੱਚ ਨਾ ਉਹ ਅਫਰੀਕਾ ਵਾਲੇ ਰਹਿੰਦੇ ਕਾਲੇ, ਜਿਹੜੇ ਫਿਲਮਾਂ ਨੀ ਵਿਖਾਉਂਦਾ ਹੁੰਦਾ ਸੀ ਮੈਂ ਤੈਨੂੰ।
ਇਹ ਵੀ ਭੁੰਨਣੇ ਸੱਚੀ।
ਹਾਂ, ਉਹ ਕਾਲੇ ਕਾਲੇ ਸੱਬਲਾਂ ਵਾਲੇ, ਵੱਡੇ ਵੱਡੇ ਸੱਬਲਾਂ ਚੱਕੀ ਫਿਰਦੇ ਹੁੰਦੇ ਜਿਹੜੇ। ਤੇਰੀ ਪਾੜ ਪਾੜ
ਆਏ ਦੇ ਤੇ
ਪਾੜ ਕੇ ਨਾ ਤੇਰੀ ਖੱਖੜੀ ਬਣਾ ਦੇਣਗੇ। ਜਾਂ ਆਉਣਾ ਇਹਨੇ ਜਾਂ।
ਐਂ ਕਿ ਮੈਂ ਮੈਨੂੰ ਕੋਈ ਝਾਕ ਕੇ ਦੇਖੇ, ਤੇਰੇ ਹੁੰਦੇ ਮੈਂ ਕਿਸੇ ਕਣੀ ਨੀ ਝਾਕਦੀ ਗੀ, ਮੈਂ ਤਾਂ ਭਾਵੇਂ ਕੁਛ ਮਰਜ਼ੀ ਹੋਵੇ।
ਹਾਂ, ਉਹਨਾਂ ਨੇ ਅੰਗਰੇਜ਼ੀ 'ਚ ਦੋ ਗੱਲਾਂ ਕਹਿਣੀਆਂ, "Hi Rosie, what, how are you, how", ਇੰਨੇ ਤੂੰ ਇੰਪ੍ਰੈਸ ਹੋ ਜਾਏਂਗੀ, ਤੂੰ ਤਾਂ ਆਖੇਂਗੀ ਵੀ ਭੁੰਨੜਾ ਅੰਗਰੇਜ਼ੀ ਬੜੀ ਸੋਹਣੀ ਬੋਲਦਾ ਇਹ ਤਾਂ, ਇਹੋ ਜਿਹੀ ਸਾਡੇ ਵਿਹੜੇ 'ਚ ਕੋਈ ਬੋਲਦਾ ਹੀ ਨਹੀਂ।
ਤੇ ਬੁੱਲ ਤੇ ਕਿਆਲੇ ਉਹ ਕੱਟਿਆਂ ਵਰਗੇ ਤੇ ਉਹ ਜਿਹੜੇ ਗਧੇ ਵਰਗੇ ਚੱਕੀ ਹੋਏ, ਉਹ ਕੌਣ ਕੀ ਕੀ ਕਰੂਗਾ ਕੋਈ।
ਹਾਂ, ਬੁੱਲਾਂ ਬੱਲਾਂ ਕਨੀ ਕੌਣ ਦੇਣਗੀਆਂ, ਆਪਣੇ ਪੰਜਾਬ ਦੀਆਂ ਕੁੜੀਆਂ ਜਾਂਦੀਆਂ ਉੱਧਰ ਜਾ ਕੇ, ਉਹਨੂੰ ਬੁੱਲ ਬੱਲ ਨਹੀਂ, ਉਹਨਾਂ ਦੇ ਬੁੱਲਾਂ ਦੇ ਬੁੱਲ ਨਹੀਂ ਲਾਉਂਦੀਆਂ, ਉਹ ਤਾਂ ਕੁਛ ਹੋਰ ਹੀ ਲਾਉਂਦੀਆਂ ਉਹ।
ਤੂੰ ਮੈਨੂੰ ਹੁਣ ਇੱਕ ਗੱਲ ਦੱਸ, ਮੈਨੂੰ ਮਲੇਸ਼ੀਆ ਭੇਜਣਾ, ਫਾਈਲ ਲਿਆਉਣੀ ਹੈ ਕਿ ਨਹੀਂ ਲਿਆਉਣੀ? ਜਾਂ ਤੂੰ ਮੈਨੂੰ ਆਪਰੇਸ਼ਨ ਵਾਸਤੇ ਪੈਸੇ ਦੇ ਦੇ, ਮੇਰੇ ਨਿਆਣੇ ਦੇ ਆਪਰੇਸ਼ਨ ਹੋ ਜੇ।
ਤੈਨੂੰ ਮੇਰੀ ਜਾਨ, ਤੇਰੀ ਮੰਮੀ ਦਾ ਆਪਰੇਸ਼ਨ ਐਤਕੀ, ਮੇਰੀ ਗੱਲ ਸੁਣ, ਐਤਕੀ ਮੇਰੇ ਕੋਲ ਆਈ ਹੈ ਫਾਈਲ ਇੱਕ ਕਨੇਡਾ ਦੀ। ਮੇਰੀ ਗੱਲ ਸੁਣੀ ਜਾ ਧਿਆਨ ਨਾਲ ਤੂੰ, ਇੱਕ ਤੂੰ ਆਪਦੀ ਭਕਾਈ ਮਾਰੀ ਜਾਂਦੀ, ਮੇਰੀ ਗੱਲ ਸੁਣਦੀ ਸੁਣਦੀ ਨੀ ਵੀ ਸੁੱਡਲ ਜੀ।
ਹੁਣ ਮੇਰੀ ਭਕਾਈ ਹੋ ਗਈ। ਪਹਿਲਾਂ ਤਾਂ ਤੂੰ ਮੈਨੂੰ ਕਹਿੰਦਾ ਸੀ ਤੇਰੀ ਕੋਇਲ ਵਰਗੀ ਬੋਲੀ ਹੈਗੀ, ਤੂੰ ਤੇ ਕੋਇਲ ਵਾਂਗੂ ਬੋਲਦੀ ਹੈ ਕੂਹੂ ਕੂਹੂ ਕਰਕੇ, ਤੇ ਹੁਣ ਮੈਂ ਦੂਜੀ ਉਹ ਹੋ ਗਈ, ਭਕਾਈ ਹੋ ਗਈ।
ਹਾਂ ਹਾਂ ਕੋਇਲਾ ਕੋਇਲ, ਹਾਂ ਕੋਇਲ ਵਾਂਗੂ ਤੂੰ ਬੜੀ, ਤੂੰ ਮੇਰੀ ਗੱਲ ਨਹੀਂ ਸੁਣਦੀ ਤਾਂ ਮੈਂ ਤੈਨੂੰ ਭਕਾਈ ਕਹਿੰਦਾ, ਤੂੰ ਮੇਰੀ ਗੱਲ ਤਾਂ ਸੁਣ, ਖੁਸ਼ਖਬਰੀ ਦਿੰਦਾ ਤੈਨੂੰ। ਆਪਾਂ ਕਨੇਡਾ ਭੇਜਦੇ ਹਾਂ ਨਾ, ਆਪਣਾ ਲੱਗਦਾ ਰੁਪਈਆ 14 ਲੱਖ ਰੁਪਈਆ।
ਹਾਂ।
ਮੇਰੇ ਕੋਲੇ ਇੱਕ ਇੱਧਰ ਤੁਹਾਡੇ ਪਿੰਡਾਂ ਕੰਨੀ ਦਾ ਜੱਟ ਸੀਗਾ, ਉਹਨਾਂ ਦਾ ਗਰੇਵਾਲਾਂ ਦਾ, ਉਹ ਫਸ ਗਿਆ।
ਹਾਂ।
ਉਹ ਕਹਿੰਦਾ ਮੁੰਡੇ ਦਾ ਭਾਵੇਂ ਤੂੰ 40 ਲੱਖ ਲੱਗ ਜੇ, ਮੈਂ ਮੁੰਡੇ ਨੂੰ ਕਨੇਡਾ ਭੇਜਣਾ।
ਇਹ ਤਾਂ ਝੂਠੇ ਬੰਦੇ ਆ ਵੀ, ਉਹਨਾਂ ਤਾਂ ਸਾਰੇ ਗੱਪੀ ਗੱਪੀ ਬੋਲਦੇ ਆ, ਤੁਹਾਡੇ ਗਰੇ ਵਾਲੇ ਗੱਪੀ, ਗਰੇ ਵਾਲੇ ਗੱਪੀ।
ਗਰੇਵਾਲ ਗੱਪੀ ਕੀ, ਗਰੇਵਾਲ ਨੇ ਮੈਨੂੰ 40 ਲੱਖ ਰੁਪਇਆ ਦੇਤਾ ਤੇ ਉਹ ਚ ਨਾਲੇ ਤਾਂ ਤੂੰ ਕਨੇਡਾ ਉੱਠ ਜਾ।
ਇਹ ਤੇ ਫੈਸਨਾ ਜਾਈ ਸੰਦੀਪ, ਮੈਂ ਜਾਣਦੀ ਹਾਂ ਵੀ ਇਹਨਾਂ ਨੂੰ ਫੈਸਨਾ ਜਾਈ ਤੂੰ ਗਰੇ ਵਾਲੇ ਗੱਪੀ ਆ।
40 ਲੱਖ ਰੁਪਇਆ ਲਿਆ, ਨਾਲੇ ਖਾਲੀ ਚੈੱਕ ਤੇ ਸਾਈਨ ਕਰਾਇਆ, ਐ ਮੈਨੂੰ ਕੱਚਾ ਖਿਡਾਰੀ ਨਾ ਜਾਣੀ, ਪਤਾ ਨੀ ਕਿੰਨੇ ਲੋਕਾਂ ਨੂੰ ਜਹਾਜ਼ ਚੜਾਤਾ, ਕਿੰਨਿਆਂ ਦੀ ਲਵਾਤੀ ਡੌਂਕੀ ਮੈਂ ਇੱਥੋਂ।
ਕਿਹੜੀ ਮੈਨੂੰ ਲਵਾ ਦੇ ਡੌਂਕੀ ਡੌਂਕੀ ਕੀ ਹੁੰਦੇ ਹੈਗਾ?
ਤੇ ਡੌਂਕੀ ਉਹ ਡੌਂਕਰ ਉਹ ਕਾਲੇ ਅੰਗਰੇਜ਼ ਲਵਾਉਂਦੇ ਆ, ਫਿਰ ਉਹ ਰਾਹ 'ਚ ਫਿਰ ਉਹ ਲੈਣਗੇ ਤੇਰੀ, ਫਿਰ ਤੂੰ ਆਖੇਂਗੀ ਇਹ ਵੀ ਪਾੜਤੀ ਵੇ ਪਾੜਤੀ ਵੇ ਭੁੰਨੜਿਆ।
ਇਹ ਤਾਂ ਤੈਨੂੰ ਫਿਰ ਚੰਗਾ ਲੱਗੂਗਾ?
ਤੇ ਫਿਰ ਤਾਂ ਹੀ ਤਾਂ ਮੈਂ ਤੇਰੀ ਡੌਂਕੀ ਲਵਾਉਂਦਾ ਨਹੀਂ, ਤੈਨੂੰ ਤਾਂ ਮੈਂ ਕਨੇਡਾ ਭੇਜਣ ਨੂੰ ਫਿਰਦਾ।
ਨਹੀਂ ਤੇ ਤੂੰ ਉਹਨਾਂ ਨੂੰ ਤਾਂ ਕਹਿ ਦਿੰਦਾ, ਤੇ ਤੂੰ ਜਿਹੜਾ ਕਰਦਾ ਮੇਰੇ ਖੱਖੜੀਆਂ ਕਰੇਲੇ ਸਾਰਾ ਕੁਛ ਆਫਿਸ 'ਚ ਸੱਦ ਸੱਦ ਕੇ ਤੇ ਕਹਿ ਦਿੰਦਾ ਅੱਜ ਮੇਰਾ ਪਾਰਟਨਰ ਹੈ ਨਹੀਂ, ਆ ਗਿਆ ਆ ਗਿਆ ਆ ਗਿਆ।
ਉਹ ਤਾਂ ਫਿਰ ਆਪਾਂ ਪਿਆਰ 'ਚ ਹੁੰਦਾ, ਪਿਆਰ ਮੁਹੱਬਤ 'ਚ ਸਭ ਜਾਇਜ਼ ਹੁੰਦਾ, ਤੇ ਦੇਵੀ ਦੇਵਤਿਆਂ ਨੇ।
ਤੇ ਪਿਆਰ ਤਾਂ ਮੈਂ ਤੈਨੂੰ ਬਹੁਤ ਕਰਦੀ ਹਾਂ ਸੰਦੀਪ, ਮੈਨੂੰ ਮੇਰੀ ਗੱਲ ਸੁਣ, ਮੈਂ ਨਾ ਕਰਾਂ ਅੱਜ ਘੱਟ ਨਾ ਕਰਾਂ ਕੱਲ੍ਹ, ਮੈਂ ਤਾਂ ਇੰਨੀ ਕਰੂੰਗੀ ਤੈਨੂੰ, ਪਰ ਤੂੰ ਮੇਰੇ ਕੰਮ ਤਾਂ ਕਰ ਫੇਰ ਹੀ ਹੈ।
ਹਾਂ। ਤੈਨੂੰ ਮੇਰੀ ਗੱਲ ਤਾਂ ਸੁਣ ਲਾ ਵੀ ਮੈਂ ਉਹਦਾ ਵੀਜ਼ਾ ਲਵਾਇਆ, ਉਹ 'ਚ ਆਪਣਾ ਨਾਲੇ ਤਾਂ ਤੇਰੀ ਟਿਕਟ ਹੋ ਜੂਗੀ, ਨਾਲੇ ਉਹਦੀ ਟਿਕਟ ਹੋ ਜੂਗੀ, ਤੇ ਨਾਲੇ ਆਪਾਂ ਨੂੰ 5-7 ਲੱਖ ਰੁਪਇਆ ਬਚ ਜੂਗਾ, ਤੇਰੇ ਖਾਤੇ 'ਚ ਪਾ ਦੂੰਗਾ ਉਹ। ਸੁੱਡਲੇ ਗੱਲ ਸਮਝ ਜਾ ਮੇਰੀ।
ਸਮਝ ਗਈ ਜੀ ਮੈਂ ਤਾਂ।
ਹਾਂ ਹੁਣ ਜੀ ਤੇ ਆ ਗਈ ਨਾ, ਹੁਣ ਬਸ ਸਮਝ ਗਈ, ਬਸ ਹੁਣ ਪਹਿਲਾਂ ਹੀ ਸਮਝ ਜਾਂਦੀ ਕਿਹੜੇ ਵੇਲੇ ਦਾ ਉਸ।
ਸੌਰੀ ਜੀ, ਸੌਰੀ ਜੀ, ਸੌਰੀ, ਮੈਂ ਸਮਝ ਗਈ ਹੁਣ, ਸਾਰੀਆਂ ਗੱਲਾਂ ਮੇਰੇ ਦਿਮਾਗ 'ਚ ਖਾਨੇ 'ਚ ਵੜ ਗਈਆਂ। ਹੁਣ ਮੈਨੂੰ ਐਂ ਦੱਸ ਤੂੰ ਵੀ ਮੈਂ ਤਾਂ ਤੈਨੂੰ ਮਿਲਣਾ ਗਾ ਯਾਰ।
ਹੂੰ। ਤੂੰ ਆ ਜਾ ਇੱਥੇ ਆਫਿਸ 'ਚ ਆ ਜਾ, ਤੇ ਹੈ ਨੀ ਦੂਜੇ ਵਾਲਾ ਹੈ ਨੀ ਗਾ ਮੁੰਡਾ, ਉਹ ਗਿਆ ਵਿਆ, ਉਹ ਜੈਪੁਰ ਗਿਆ ਵਿਆ, ਉਹ ਭੱਜ ਗਿਆ ਉੱਧਰ।
ਅੱਛਾ।
ਹਾਂ ਬਾਹਰ ਟੱਪ ਗਿਆ ਉਹ।
ਅੱਛਾ।
ਹਾਂ।
ਤੇ ਤੈਨੂੰ ਤਾਂ ਨਾਲ ਲੈ ਕੇ ਜਾਂਦਾ ਹੁੰਦਾ ਸੀ, ਤੂੰ ਕਿਵੇਂ ਰਹਿ ਗਿਆ?
ਉਹ ਵੀ
ਤੂੰ ਤਾਂ ਮੈਨੂੰ ਪਤਾ ਹੈਗਾ ਉਹਦੀ ਸਹੇਲੀ ਹੈਗੀ ਇੱਕ, ਉਹਦੇ ਮੇਰਾ ਕੀ ਜਾਨਾ।
ਤੇ ਫਿਰ ਉਹ ਉੱਧਰ ਮਿਲਣ ਜਾਊਗਾ ਤੇ ਮੈਂ ਤਾਂ ਤੈਨੂੰ ਹੀ ਮਿਲੂੰਗਾ ਨਾ।
ਜੇ ਮੈਂ ਭਕਾਈ ਨਾ ਮਾਰਾਂ ਨਾ ਤੇ ਤੂੰ ਤੇ ਉੱਡ ਜੇ, ਕਬੂਤਰੀ ਬਣ ਜੇ ਤੂੰ ਤਾਂ।
ਸਮਝਦੀ। ਹਾਂ ਮੈਂ ਜਾ ਹੀ ਨਹੀਂ ਸਕਦਾ।
ਪੱਖੇ ਖੰਭਾਂ ਵਾਲੀ।
ਕੁਛ ਨਹੀਂ ਤੂੰ।
ਤੇ ਮੈਂ ਹੀ ਤੇਰੀ ਰੋਕ ਟੋਕ ਕਰਕੇ ਮੈਂ ਤੈਨੂੰ ਬਚਾਈ ਆਉਂਗੀ, ਤੈਨੂੰ ਕਰਿਆੜੀਆਂ ਖਾ ਜਾਣ ਪੜ ਪੜ ਕੇ।
ਹਾਂ, ਮੈਂ ਕਰਿਆੜੀਆਂ ਨਹੀਂ ਮਾਰਦਾ ਨਹੀਂ ਧਾਰ ਮੂਰਦਾ ਨਹੀਂ ਉਹਨਾਂ ਦੇ ਮੈਂ ਤਾਂ।
ਤੂੰ ਤੇ ਮੂੰਹ ਤੇ ਛੱਡ ਸਾਰਾ ਕੁਛ ਹੀ ਕਰਨ ਨੂੰ ਤਿਆਰ ਹੈਗਾ।
ਨਾ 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 ਮੇਰੀ ਜਾਨ, ਮੈਂ ਨਾ ਨਾ ਮੈਂ ਨਹੀਂ ਇਹੋ ਜਿਹਾ ਕੁਛ ਨਹੀਂ ਕਰਦਾ ਮੈਂ। ਇੰਨੀ ਸੋਹਣੀ ਮੇਰੀ ਜਾਨ ਹੈ, ਮੈਂ ਕਿਉਂ ਕਰੂੰਗਾ ਵੀ ਕਿਸੇ ਨਾਲ? ਉਹੀ ਕੁਛ ਸਾਰੇ ਉਹਨਾਂ ਦੇ ਫੁੱਲ, ਉਹਨਾਂ ਦੇ ਕੀ ਬੜੀ ਮਹਿਕਾਂ ਮਾਰਦੀ ਹੈ, ਉਹੀ ਕੁਛ ਤੇਰੇ ਲੱਗੀ ਹੈ, ਉਹੀ ਉਹਨਾਂ ਲੱਗੀ ਹੈ, ਤੂੰ ਹੈਗੀ ਨਾ ਮੇਰੇ ਕੋਲੇ ਬਸ। ਉਹ ਤੂੰ ਐਂ ਕਰ,
ਮੈਂ ਤਾਂ ਭਾਵੇਂ ਜਮਾਂ ਪੱਕੇ ਰੰਗ ਦੀ ਹਾਂ, ਭਾਵੇਂ ਬਰਾਊਨ ਸ਼ੇਡ ਹੈ ਮੇਰੀ ਹੈ, ਪਰ ਚੀਜ਼ ਦੇਖ ਤੂੰ।
ਤੂੰ ਐਂ ਕਰ, ਹਾਂ ਤੂੰ ਐਂ ਕਰ, ਤੂੰ ਆ ਜਾ ਹੁਣੇ ਤੇ ਫਿਰ ਆਪਾਂ ਚੱਲਦੇ ਹਾਂ, ਚੰਗਾ?
ਹੁਣ ਨਹੀਂ, ਮੈਂ ਆਉਂਗੀ 11, 11:30 ਵਜੇ ਤੱਕ। 9 ਵੱਜੇ ਹੈਗੇ ਤੇ ਘੰਟਾ 2 ਘੰਟੇ ਬਾਅਦ ਆ ਜਾਂ ਜੀ।
ਹਾਂ ਠੀਕ ਹੈ, ਹਾਂ ਆ ਜਾਓ ਆ ਜਾਓ।
ਠੀਕ ਹੈ, ਮੈਂ ਰੱਖਦੀ ਹਾਂ ਫੋਨ ਜੀ, ਬਾਏ।
Bye bye.